ਇੱਥੇ ਇੰਚਾਰਜ ਕੌਣ ਹੈ ਜੀ?
ਸਾਡੀਆਂ ਟਰਾਲੀਆਂ ਨਹੀਂ ਬੈਕ ਹੁੰਦੀਆਂ ਬੜੀਆਂ ਮੁਸ਼ਕਲ ਕਰੀ।
ਅੱਛਾ।
ਉੱਥੇ ਵੀ ਆਟਾ ਬੜੀਆਂ ਅਗਲੇ ਬੰਨੇ ਉੱਥੇ ਵੀ ਹਾਂ, ਵੇਖੋ ਪਰਲੇ ਬੰਨੇ।
ਕਿੱਥੇ? ਇਹਦਾ ਇਹਨੂੰ ਜਾਂ ਤੇ ਧਵਾਓ ਜਾਂ ਇਹਨੂੰ ਸਾਫ਼ ਕਰੋ।
ਠੀਕ ਹੈ, ਠੀਕ ਹੈ।
ਉਹ ਟਰਾਲੀ ਜਦੋਂ ਬੈਕ ਕਰਦਾ, ਉਹ ਟਰਾਲੀ ਨੂੰ ਦੇਖੋ, ਉਹਦੇ ਕੋਲ ਬੈਕ ਨਹੀਂ ਹੋਣੀ, ਸਲਿੱਪ ਕਰਦਾ ਟਰੈਕਟਰ ਟਰਾਲੀ। ਸਾਨੂੰ ਪੇਮੈਂਟ ਸ਼ੁਰੂ ਹੋ ਗਈ?
ਹਾਂਜੀ, ਪੇਮੈਂਟ ਹੋ ਗਈ ਇਹਨਾਂ ਦੀ, ਅੱਜ ਅੱਜ ਪੈ ਗਈ ਹੋਣੀ ਹੈ।
ਪੈ ਗਈ? ਅੱਛਾ, ਮੈਂ ਇਹੋ ਵੇਖਣ ਆਇਆ ਵੀ ਕੰਮ ਠੀਕ ਹੈ। ਠੀਕ ਹੈ, ਪੇਮੈਂਟ ਪੈਂਦਾ ਵੀ ਹੈ ਨਾ? ਆ ਪੈਂਦਾ ਵੀ ਹੈ, ਕੋਈ ਗੱਲ ਨਹੀਂ, ਕੋਈ ਪ੍ਰੋਬਲਮ ਹੋਈ ਤਾਂ ਦੱਸਣਾ, ਠੀਕ ਹੈ ਨਾ?
ਨਹੀਂ, ਹੈ ਹੀ ਨਹੀਂ ਪ੍ਰੋਬਲਮ।
ਉਹ ਕੌਣ ਹੈ ਇੱਥੇ ਇੰਚਾਰਜ? ਕੌਣ ਹੈ ਇੰਚਾਰਜ? ਕੌਣ ਇੱਥੇ ਇੰਚਾਰਜ ਕੌਣ ਹੈ? ਅੱਛਾ, ਆ ਗਈ ਵਾਰੀ, ਆ ਗਈ।
ਹਾਂਜੀ ਹਾਂਜੀ ਸਰ।
ਅੱਛਾ, ਕੋਈ ਪ੍ਰੋਬਲਮ ਤਾਂ ਨਹੀਂ?
ਨਹੀਂ ਨਹੀਂ ਸਰ।
ਠੀਕ ਹੈ, ਬਿਲਕੁਲ ਵਧੀਆ, ਪੇਮੈਂਟ ਵਗੈਰਾ ਪੈ ਗਈ ਪਹਿਲੀ?
ਠੀਕ ਹੈ। ਵਧੀਆ ਜੀ। ਹਾਂਜੀ ਹਾਂਜੀ।
ਅੱਛਾ, ਆ ਇੱਥੇ ਕੋਈ ਚਿੱਕੜ? ਹਾਂ,
ਇੰਨਾ ਖੱਡਾ ਪਿਆ, ਗਾਰਾ ਸਾਰਾ ਰੋਡ ਤੇ ਚੜਦਾ, ਮੁੜ ਕੇ ਐਕਸੀਡੈਂਟ ਦਾ ਚਾਂਸ ਬਣਦਾ। ਟਰਾਲੀਆਂ ਗਾਰਾ ਕੱਢ ਬਹੁਤ ਆ, ਤਿਲਕਦੇ ਆ, ਟਰਾ- ਗੱਡੀ ਤਿਲਕਦੀਆਂ ਨੇ।
ਆਹ ਦੇਖੋ ਚਿੱਕੜ ਜਿਹੜਾ ਇਹਦਾ, ਇਹਨੂੰ ਜਾਂ ਤੇ ਧਵਾਓ ਜਾਂ ਇਹਨੂੰ ਸਾਫ਼ ਕਰੋ।
ਠੀਕ ਹੈ, ਠੀਕ ਹੈ,
ਉਹ ਟਰਾਲੀ ਜਦੋਂ ਬੈਕ ਕਰਦਾ, ਉਹ ਟਰਾਲੀ ਨੂੰ ਦੇਖੋ, ਉਹਦੇ ਕੋਲ ਬੈਕ ਨਹੀਂ ਹੋਣੀ, ਸਲਿੱਪ ਕਰਦਾ ਟਰੈਕਟਰ ਟਰਾਲੀ।
ਠੀਕ ਹੈ, ਮੈਂ ਕਰਵਾ ਦਾਂ।
ਠੀਕ ਹੈ ਕਿ ਨਹੀਂ ਗੱਲ? ਹਾਂ, ਇਹ ਇਹ ਕਰਵਾ ਕੇ ਦਿਓ ਇਹਨੂੰ।
ਠੀਕ ਹੈ।
ਇਹਨੂੰ ਕਿਸਾਨ ਨੂੰ ਪੇਮੈਂਟ ਸ਼ੁਰੂ ਹੋ ਗਈ?
ਹਾਂਜੀ, ਪੇਮੈਂਟ ਹੋ ਗਈ ਇਹਨਾਂ ਦੀ, ਅੱਜ ਅੱਜ ਪੈ ਗਈ ਹੋਣੀ ਹੈ।
ਪੈ ਗਈ? ਠੀਕ ਹੈ, ਪੇਮੈਂਟ ਪੈਂਦਾ ਵੀ ਹੈ ਨਾ? ਆ ਪੈਂਦਾ ਵੀ ਹੈ, ਕੋਈ ਗੱਲ ਨਹੀਂ, ਕੋਈ ਪ੍ਰੋਬਲਮ ਹੋਈ ਤਾਂ ਦੱਸਣਾ, ਠੀਕ ਹੈ ਨਾ?
ਨਹੀਂ, ਹੈ ਹੀ ਨਹੀਂ ਪ੍ਰੋਬਲਮ।
ਹਾਂ, ਪ੍ਰੋਬਲਮ ਕਿਹ ਕਿਸਮ ਦੀ ਆ, ਮੈਂ ਇਹਨਾਂ ਨੂੰ ਕਿਹਾ ਵੀ ਇਹ ਰਾਤ ਦਾ ਇੱਥੋਂ ਇਹਨਾਂ ਨੂੰ ਸਾਫ਼ ਕਰਾਓ।
ਵਾਰ ਖੋਲ ਦੇਣਾ,
ਹਾਂ,
ਉਹਦੇ ਕਰਕੇ ਵੀ ਥੋੜੀ ਦਿੱਕਤ ਆ ਰਹੀ ਸਾਨੂੰ।
ਨਹੀਂ ਨਹੀਂ, ਇਹਨੂੰ ਕਦੋਂ ਨਾ ਫਿਰ ਤੁਹਾਡੇ ਕੋਲ ਪੂਰੀ ਪ- ਪੜਾਈ ਹੋਣੀ ਨਹੀਂ ਫਿਰ ਟਾਈਮ ਨਾਲ, ਫਿਰ ਆਪਾਂ ਮੁੜ ਕੇ ਉਦੋਂ ਟਾਈਮ ਆਜੂ ਮਿਲ ਬੰਦ ਕਰ।
ਆ ਮੈਂ ਉਹ ਕਹਿ ਨਹੀਂ ਨਹੀਂ, ਉਹ ਬਸ ਆ ਆਦੇ ਹੀ ਦੋ ਤਿੰਨ ਦਿਨ ਦੀ ਗੱਲ ਆ, ਉਹ ਮੈਂ ਟੈਂਡਰ ਲਾਤਾ।
ਹਾਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਉਹ ਵੀ ਕਹਿ ਦਿੰਦੇ ਮੈਨੇਜਰ ਸਾਹਿਬ, ਇਹਨਾਂ ਦੀਆਂ ਤਨਖਾਹਾਂ ਵੀ ਜਿਹੜੀਆਂ ਉਹ ਵਧਾਉਣੀਆਂ ਵੀ ਆ ਤੇ ਟਾਈਮ ਨਾਲ ਪਾਉਣੀਆਂ, ਠੀਕ ਹੈ?
ਹਾਂਜੀ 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 ਹਾਂਜੀ, ਬਿਲਕੁਲ ਜੀ, ਟਾਈਮ ਨਾਲ ਪੈਂਦੀ ਹੈ।
ਇਹ ਬੰਦੇ ਜਿਹੜੇ ਕੰਮ ਕਰਦੇ, ਠੀਕ ਹੈ?
ਹਾਂਜੀ ਹਾਂਜੀ।
ਹਾਂ, ਠੀਕ ਹੈ ਕਿ ਨਹੀਂ ਗੱਲ? ਹਾਂ।